ਇਹ ਜਿਹੜਾ ਪਿਛਲੇ ਚਾਲੀ ਸਾਲ ਦਾ, ਪੰਤਾਲੀ ਸਾਲ ਦਾ ਇਹ ਰੋਗ ਬਣ ਗਿਆ ਪੰਜਾਬ ਪੰਜਾਬ ਦੇ ਲਈ ਤੇ ਪੰਜਾਬੀਆਂ ਲਈ, ਇਹਨੂੰ ਦੂਰ ਕਰਨਾ ਜ਼ਰੂਰੀ ਆ।
ਬਿਲਕੁਲ।
CM ਸਾਬ੍ਹ ਦਾ ਇੱਕੋ ਹੀ ਗੱਲ ਆ ਵੀ ਇਹਨੂੰ ਇੱਕ ਵਾਰੀ ਬੁੱਢਾ ਦਰਿਆ ਦੁਬਾਰਾ ਜਿਹੜਾ ਉਹ ਬਣਾ ਕੇ ਲੋਕਾਂ ਦੇ
ਚਾਲੀ ਪੰਤਾਲੀ ਸਾਲਾਂ ਦੇ ਵਿੱਚ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਬਣਦੀਆਂ ਰਹੀਆਂ, ਪ੍ਰੋਜੈਕਟ ਬਣਦੇ ਰਹੇ, ਪੈਸੇ ਆਉਂਦੇ ਰਹੇ। ਉਹ ਪੈਸੇ ਹਜ਼ਾਰਾਂ ਕਰੋੜ ਬਣ ਗਿਆ, ਉਹ ਪੈਸਾ ਕਿੱਥੇ ਗਿਆ?
ਜੇ ਪੈਸੇ ਖਰਚੇ ਗਏ ਹੁੰਦੇ ਤਾਂ ਉਹ ਸਾਹਮਣੇ ਹੀ ਦਿਖਦੇ।
ਹੂੰ
ਜਦੋਂ ਪੈਸੇ ਖਰਚੇ ਨਹੀਂ ਗਏ, ਉਸੇ ਕੰਮ ਕਰਕੇ ਤਾਂ CM ਸਾਹਿਬ ਨੇ ਦੁਬਾਰਾ ਕਮੇਟੀਆਂ ਬਣਾ ਕੇ ਉਹਦੇ ਲਈ ਸੀਰੀਅਸ ਕੰਮ ਕਰ ਰਹੇ ਆ। ਜਿਵੇਂ CM ਸਾਹਿਬ ਦੇ ਲਾਈ ਹੋਈ ਟੀਮ ਕੰਮ ਕਰ ਰਹੀ ਆ, ਉਸ ਤਰ੍ਹਾਂ ਜੇ ਕਿਤੇ ਪਹਿਲਾਂ ਪੈਸੇ ਦੇਣ ਵਾਲੇ ਜਿਨ੍ਹਾਂ ਲੋਕਾਂ ਨੇ ਪੰਜ ਸੌ ਅੱਸੀ ਕਰੋੜ ਦੇਤਾ ਹੋਇਆ, ਜੇ ਉਹ ਬਰੀਕੀ ਲੈਵਲ ਨਾਲ ਕਰਦੇ, ਅੱਜ ਉਹਦੀ ਰੂਪਰੇਖਾ ਦਿਖਦੀ। ਢਾਈ ਸਾਲ ਪਏ ਆ, ਪਰ ਜਿਸ ਦਿਨ ਇਹ ਕੰਮ ਨੇ ਹੋਣਾ ਵਾ, ਉਸ ਦਿਨ ਬਾਬੇ ਨਾਨਕ।
ਢਾਈ ਸਾਲ ਗੁਜ਼ਰ ਵੀ ਗਏ ਪੱਪੀ ਜੀ, ਢਾਈ ਸਾਲਾਂ ਦੇ ਵਿੱਚ ਕੋਈ ਇੱਕ ਪਰਸੈਂਟ ਕੰਮ ਹੋਇਆ ਹੋਵੇ? ਜਿਹੜਾ ਕੰਮ ਤੁਹਾਡਾ, ਤੁਹਾਡੀ ਸਰਕਾਰ ਦੀ ਜ਼ਿੰਮੇਵਾਰੀ ਆ, ਉਹ ਕੰਮ ਤਾਂ ਹੁਣ ਸਮਾਜ ਸੇਵੀ ਕਰ ਰਹੇ ਆ, ਹੁਣ ਧਰਨੇ ਲਾ ਕੇ ਕਰਨੇ ਪੈ ਰਹੇ ਆ। ਸਮਾਜ ਸੇਵੀ ਤਾਂ ਇਹ ਕਹਿ ਰਹੇ ਆ ਪੰਦਰਾਂ ਸਤੰਬਰ ਹੈ ਤੁਹਾਡੇ ਕੋਲ, ਜੇ ਪੰਦਰਾਂ ਸਤੰਬਰ ਤੱਕ ਕੋਈ ਕਾਰਵਾਈ ਕਰਦੇ ਹੋ ਠੀਕ ਹੈ, ਨਹੀਂ ਤਾਂ ਅਸੀਂ ਵੱਡਾ ਐਕਸ਼ਨ ਕਰਾਂਗੇ। ਮੌਨਸੂਨ ਸੈਸ਼ਨ ਦਾ ਦੂਸਰਾ ਦਿਨ ਤੇ ਜੇਕਰ ਅਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਮੁੱਦਾ ਜਿਹੜਾ ਇਸ ਸੈਸ਼ਨ ਦੇ ਵਿੱਚ ਗੂੰਜਦਾ ਹੋਇਆ ਨਜ਼ਰ ਆਇਆ ਉਹ ਸੀ ਬੁੱਢੇ ਨਾਲੇ ਦਾ, ਬੁੱਢੇ ਦਰਿਆ ਦਾ। ਉਹ ਸੈਸ਼ਨ ਦੇ ਦੌਰਾਨ ਪਾਣੀ ਦੇ ਪ੍ਰਦੂਸ਼ਣ ਦਾ ਮੁੱਦਾ ਉੱਠਦਾ ਆਇਆ ਤੇ ਅਸ਼ੋਕ ਪਰਾਸ਼ਰ ਪੱਪੀ ਲੁਧਿਆਣਾ ਤੋਂ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਮੇਰੇ ਨਾਲ ਨੇ। ਹਾਲਾਂਕਿ ਇਸ ਤੌਰ ਤੇ ਕਹਿ ਦਈਏ ਕਿ ਇਹ ਤਾਂ ਖੁਦ ਹੰਢਾ ਰਹੇ ਨੇ ਉਸ ਚੀਜ਼। ਪੱਪੀ ਜੀ, ਤੁਸੀਂ ਤਾਂ ਖੁਦ ਉਸ ਚੀਜ਼ ਨੂੰ ਹੰਢਾ ਰਹੇ ਹੋ ਕਿਉਂਕਿ ਤੁਹਾਡੇ ਤਾਂ ਖੇਤਰ ਦੇ ਵਿੱਚੋਂ, ਹਲਕੇ ਦੇ ਵਿੱਚੋਂ ਜਿਹੜਾ ਬੁੱਢਾ ਦਰਿਆ ਆਉਂਦਾ ਆ। ਬੁੱਢੇ ਦਰਿਆ ਦਾ ਮੁੱਦਾ ਬੜਾ ਵੱਡਾ ਇਸ ਸੈਸ਼ਨ ਦਾ ਹਿੱਸਾ ਰਿਹਾ ਆ। ਕਦੇ ਲੱਗਦਾ ਕੋਈ ਹੱਲ ਹੋ ਪਾਊਗਾ?
ਦੇਖੋ, CM ਸਾਹਿਬ ਦੀ ਨੀਤੀ ਤੇ ਨੀਅਤ ਦੇ ਵਿੱਚ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਕਿਸੇ ਫਰਕ ਨਾਲ।
ਹੂੰ
ਜਿਹੜੀਆਂ ਕਮੇਟੀਆਂ ਬਣਾਈਆਂ, ਉਹ ਵੀ ਪੂਰੇ ਆਪਣੀ ਸੂਝਵਾਨੀ ਨਾਲ ਔਰ ਆਪਣੇ ਦੇਖ ਕੇ ਸਪੀਕਰ ਸਾਹਿਬ ਨੇ ਬਣਾਈਆਂ। ਅਸੀਂ ਆਪਣੀ ਕਮੇਟੀ ਦੇ ਤੌਰ ਤੇ, ਮੈਂ ਵੀ ਵਿੱਚ ਮੈਂਬਰ ਹਾਂ, ਸਾਡੇ ਚੇਅਰਮੈਨ ਨੇ ਭੋਲਾ ਜੀ, ਅਸੀਂ ਸਾਰੇ ਇਸ ਕੰਮ ਲਈ ਬਹੁਤ ਗੰਭੀਰਤਾ ਨਾਲ ਇਸ ਕੰਮ ਨੂੰ ਲੈ ਰਹੇ ਹਾਂ।
ਜੀ।
ਕੋਈ ਇਹ ਛੋਟਾ ਮੁੱਦਾ ਨਹੀਂਗਾ ਤੁਹਾਡੇ ਕਹਿਣ ਤਰ੍ਹਾਂ।
ਹੂੰ
ਕਿ ਜਿਹੜਾ ਪਿਛਲੇ ਚਾਲੀ ਸਾਲ ਦਾ, ਪੰਤਾਲੀ ਸਾਲ ਦਾ ਇਹ ਰੋਗ ਬਣ ਗਿਆ ਪੰਜਾਬ ਪੰਜਾਬ ਦੇ ਲਈ ਤੇ ਪੰਜਾਬੀਆਂ ਲਈ, ਇਹਨੂੰ ਦੂਰ ਕਰਨਾ ਜ਼ਰੂਰੀ ਆ।
ਬਿਲਕੁਲ।
ਆਪਾਂ ਅਗਰ ਇਹਦੇ ਲਈ ਬਰੀਕੀ ਲਈ ਕੰਮ ਨਹੀਂ ਕਰਾਂਗੇ ਤਾਂ ਆਉਣ ਵਾਲੀਆਂ ਜਿਹੜੀਆਂ ਹੁਣ ਵੀ ਸਮੱਸਿਆ ਨੇ, ਤਾਂ ਆਉਣ ਵਾਲੀਆਂ ਇਦੋਂ ਡਬਲ ਹੋ ਜਾਣੀਆਂ ਨੇ। ਇਸ ਕਰਕੇ ਅੱਜ ਜੇ ਚਾਹੇ ਵਿਧਾਨ ਸਭਾ ਚ ਲਾ ਲਓ, ਚਾਹੇ ਬਾਹਰ ਲਾ ਲਓ, ਪਰ CM ਸਾਬ੍ਹ ਦਾ ਇੱਕੋ ਹੀ ਗੱਲ ਆ ਵੀ ਇਹਨੂੰ ਇੱਕ ਵਾਰੀ ਬੁੱਢਾ ਦਰਿਆ ਦੁਬਾਰਾ ਜਿਹੜਾ ਉਹ ਬਣਾ ਕੇ ਲੋਕਾਂ ਦੇ ਵਿੱਚ।
ਪੱਪੀ ਜੀ, ਤੁਸੀਂ ਕਹਿ ਰਹੇ ਹੋ ਵੀ ਨਾ ਕੀਤਾ ਗਿਆ। ਚਾਲੀ ਪੰਤਾਲੀ ਸਾਲ ਦਾ ਤੁਸੀਂ ਜ਼ਿਕਰ ਕੀਤਾ, ਚਾਲੀ ਪੰਤਾਲੀ ਸਾਲਾਂ ਦੇ ਵਿੱਚ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਬਣਦੀਆਂ ਰਹੀਆਂ, ਪ੍ਰੋਜੈਕਟ ਬਣਦੇ ਰਹੇ, ਪੈਸੇ ਆਉਂਦੇ ਰਹੇ। ਉਹ ਪੈਸੇ ਹਜ਼ਾਰਾਂ ਕਰੋੜ ਬਣ ਗਿਆ, ਉਹ ਪੈਸਾ ਕਿੱਥੇ ਗਿਆ? ਤੁਹਾਨੂੰ ਲੱਗਦਾ, ਤੁਸੀਂ ਤਾਂ ਬੜੀ ਉਮਰ ਤੁਹਾਡੀ ਉਸ ਨਾਲੇ ਦੇ ਨੇੜੇ ਤੇੜੇ ਜਿਹੜੀ ਬੀਤੀ ਆ, ਕਿਤੇ ਕੋਈ ਲੱਗਦਾ ਇੱਕ ਰੁਪਈਆ ਵੀ ਖਰਚਿਆ ਗਿਆ? ਤੁਹਾਡੇ ਢਾਈ ਸਾਲ ਪਾਸੇ ਰੱਖ ਲੈਂਦੇ ਨੇ।
ਦੇਖੋ, ਗੱਲ ਸੁਣੋ, ਜੇ ਪੈਸੇ ਖਰਚੇ ਗਏ ਹੁੰਦੇ ਤਾਂ ਉਹ ਸਾਹਮਣੇ ਹੀ ਦਿਖਦੇ।
ਹੂੰ
ਜਦੋਂ ਪੈਸੇ ਖਰਚੇ ਨਹੀਂ ਗਏ, ਉਸੇ ਕੰਮ ਕਰਕੇ ਤਾਂ C M ਸਾਹਿਬ ਨੇ ਦੁਬਾਰਾ ਕਮੇਟੀਆਂ ਬਣਾ ਕੇ ਉਹਦੇ ਲਈ ਸੀਰੀਅਸ ਕੰਮ ਕਰ ਰਹੇ ਆ। ਇਹ ਜਿਹੜਾ ਪੈਸਾ ਪਹਿਲਾਂ ਆਇਆ ਵਾ, ਜਿਹਦੀ ਪੰਜ ਸੌ ਅੱਸੀ ਕਰੋੜ ਰੁਪਈਆ ਜਿਹੜੀ ਆ ਉਹਨਾਂ ਦੀ ਅਮਾਉਂਟ ਦਿੱਤੀ ਵੀ ਗਈ ਆ ਜਿਹੜੇ ਬੰਦੇ ਨੇ ਇਹਦੇ ਕੋਲ ਕਨੈਕਟ ਸੀਗਾ, ਪਰ ਉਹਦੀ ਬਰੀਕੀ ਨਾਲ ਜਾਂਚ ਵੀ ਹੋਵੇ ਤੇ ਉਹਦਾ ਪਤਾ ਲੱਗਣਾ ਚਾਹੀਦਾ ਵੀ ਉਹ ਪੈਸਾ ਗਿਆ ਤੇ ਗਿਆ ਕਿੱਥੇ।
ਬਿਲਕੁਲ ਬਿਲਕੁਲ ਹੂੰ ਪੰਜ ਸੌ ਅੱਸੀ ਕਰੋੜ ਸਫੀਸ਼ੀਐਂਟ ਸੀਗਾ ਤੁਹਾਨੂੰ ਲੱਗਦਾ ਹੈ ਪ੍ਰੋਜੈਕਟਾਂ ਵਾਸਤੇ?
ਨਹੀਂ, ਜਿਹੜਾ ਦੇ ਚੁੱਕੇ ਉਹਨੂੰ ਜ਼ਮੀਨੀ ਲੈਵਲ ਤੇ ਉੱਤੇ ਤਾਂ ਦਿਖਣਾ ਚਾਹੀਦਾ ਨਾ, ਕੋਈ ਕੰਮ ਹੋਇਆ ਦਿਖਣਾ ਚਾਹੀਦਾ।
ਠੀਕ ਹੈ। ਹੂੰ
ਦੋ ਢਾਈ ਸਾਲ ਤੋਂ ਜਿਵੇਂ C M ਸਾਹਿਬ ਕਰ ਰਹੇ ਆ, ਜਿਵੇਂ C M ਸਾਹਿਬ ਦੇ ਲਾਈ ਹੋਈ ਟੀਮ ਕੰਮ ਕਰ ਰਹੀ ਆ, ਉਸ ਤਰ੍ਹਾਂ ਜੇ ਕਿਤੇ ਪਹਿਲਾਂ ਪੈਸੇ ਦੇਣ ਵਾਲੇ ਜਿਨ੍ਹਾਂ ਲੋਕਾਂ ਨੇ ਪੰਜ ਸੌ ਅੱਸੀ ਕਰੋੜ ਦੇਤਾ ਹੋਇਆ, ਜੇ ਉਹ ਬਰੀਕੀ ਲੈਵਲ ਨਾਲ ਕਰਦੇ, ਅੱਜ ਉਹਦੀ ਰੂਪਰੇਖਾ ਦਿਖਦੀ।
ਇਹ ਪਾਣੀ ਗਾਂਹ ਰਾਜਸਥਾਨ ਤੱਕ ਮਾਰ ਕਰ ਰਿਹਾ ਹੈ, ਕੈਂਸਰ ਵੰਡ ਰਿਹਾ ਇਹ ਪਾਣੀ ਹੈ। ਇਹ ਪਾਣੀ ਦਾ ਇਸ ਵਕਤ ਸ਼ੁੱਧੀਕਰਨ ਦਾ ਜ਼ਿੰਮਾ ਤੁਹਾਡੀ ਸਰਕਾਰ ਤੇ ਹੈ। ਤੁਸੀਂ ਕਮੇਟੀਆਂ ਦਾ ਜ਼ਿਕਰ ਕਰਦੇ ਹੋ, ਇਹਨਾਂ ਕਮੇਟੀਆਂ ਨੂੰ ਕਿਸੇ ਸਮੇਂ ਜਦੋਂ ਤੁਹਾਡੀ ਸਰਕਾਰ ਵਿਰੋਧੀ ਧਿਰ ਚ ਹੁੰਦੀ ਸੀ ਉਦੋਂ ਠੰਡੇ ਬਸਤੇ ਗਿਣੇ ਜਾਂਦੇ ਸੀ। ਹੁਣ ਵੀ ਉਹ ਕਮੇਟੀਆਂ ਨੇ ਕਿ ਹੁਣ ਵੀ ਠੰਡੇ ਬਸਤੇ ਹੀ ਨੇ?
ਨਹੀਂ ਨਹੀਂ, ਠੰਡੇ ਬਸਤੇ ਵਾਲੀ ਕੋਈ ਐਸੀ ਗੱਲ ਨਹੀਂ ਕਿ ਦੇਖੋ, ਗੱਲ ਸੁਣੋ, ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਾਡੇ ਜਿਹੜੇ C M ਸਾਹਿਬ ਆ ਉਹ ਇਸ ਕੰਮ ਨੂੰ ਬਹੁਤ ਬਰੀਕੀ ਲੈਵਲ ਨਾਲ ਕਰਾ ਰਹੇ ਆ ਔਰ ਦੇਖ ਰਹੇ ਆ। ਔਰ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਇਹ ਗੁਰੂ ਸਾਡੇ ਬਾਬਾ ਨਾਨਕ ਦੀ ਧਰਤੀ, ਚਰਨ ਛੋਹ ਧਰਤੀ ਆ।
ਜੀ ਜੀ
ਮੇਰੇ ਹਲਕਾ ਸੈਂਟਰ ਦੇ ਵਿੱਚ ਗਊ ਘਾਟ ਗੁਰਦੁਆਰਾ ਸਾਹਿਬ ਆ, ਉੱਥੇ ਬਾਬੇ ਨਾਨਕ ਦੇ ਚਰਨ ਛੋਹ ਧਰਤੀ ਦੇ ਨਾਲ ਇਹ ਦਰਿਆ ਦਾ ਸੰਬੰਧ ਆ।
ਹੂੰ
ਇਸ ਕਰਕੇ ਇਹ ਬਰੀਕੀ ਨਾਲ ਤੁਸੀਂ ਦੇਖਿਓ, ਇਹ ਢਾਈ ਸਾਲ ਪਏ ਆ, ਪਰ ਜਿਸ ਦਿਨ ਇਹ ਕੰਮ ਨੇ ਹੋਣਾ ਵਾ, ਉਸ ਦਿਨ ਬਾਬੇ ਨਾਨਕ।
ਪਰ ਢਾਈ ਸਾਲ ਗੁਜ਼ਰ ਵੀ ਗਏ ਪੱਪੀ ਜੀ, ਢਾਈ ਸਾਲਾਂ ਦੇ ਵਿੱਚ ਕੋਈ ਇੱਕ ਪਰਸੈਂਟ ਕੰਮ ਹੋਇਆ ਹੋਵੇ?
ਦੇਖੋ, ਹੁਣ ਪ੍ਰੋਜੈਕਟ ਲਾਏ ਨੇ ਪਾਣੀ ਨੂੰ ਵਾਸ਼ ਕਰਨ ਲਈ, C M ਸਾਹਿਬ ਨੇ ਖੁਦ ਉਦਘਾਟਨ ਕੀਤਾ। ਪਹਿਲਾਂ ਤਾਂ ਕਿਸੇ ਨੇ ਕੁਝ ਕੀਤਾ ਹੀ ਨਹੀਂ।
ਹੂੰ
ਅੱਜ ਜੇ ਕੁਝ ਕੀਤਾ ਵਾ ਤਾਂ ਹੀ ਉਹ ਕੰਮ ਨੂੰ ਅੱਗੇ ਵਧਾ ਰਹੇ ਆ ਨਾ। ਜੇ ਪਹਿਲਾਂ ਕੁਝ ਕੀਤਾ ਹੁੰਦਾ ਸੀ ਉਹਦੇ ਵਿੱਚ ਲੱਗ ਕੇ ਅੱਜ ਜਿਹੜੇ ਢਾਈ ਸਾਲ ਹੁਣ ਸਾਨੂੰ ਇਹਦੇ ਵਿੱਚ ਬਿਤਾਉਣੇ ਪਏ ਆ, ਜੇ ਉਹਨਾਂ ਨੇ ਪਹਿਲਾਂ ਆਪਣੇ ਕੰਮ ਟਰਨ ਦੇ ਵਿੱਚ ਕੀਤਾ ਹੁੰਦਾ ਤਾਂ ਅੱਜ ਅਸੀਂ ਆਪਣੇ ਵੀ ਢਾਈ ਸਾਲ ਦਾ ਯੋਗਦਾਨ ਪਾਉਂਦੇ। ਅਸੀਂ ਤਾਂ ਇੱਕ ਤੋਂ ਗਿਣਤੀ ਸਟਾਰਟ ਕੀਤੀ ਹੈ ਦੁਬਾਰਾ ਜਦੋਂ ਸਾਡੀ ਸਰਕਾਰ ਆਈ ਹੈ। ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਪਹਿਲੇ ਦਿਨ ਕਿਹਾ ਕਮੇਟੀਆਂ ਬਣਾਉਣ ਵੇਲੇ ਵੀ ਇਸ ਕੰਮ ਨੂੰ ਆਪਾਂ ਜਿਹੜਾ ਪੰਜਾਬ ਦੀ ਜਾਨ ਮਾਲ ਦੀ ਲੋਕਾਂ ਦੀ ਰੱਖਿਆ ਵਾ ਔਰ ਲੋਕੀ ਬਿਮਾਰੀ ਦੇ ਨਾਲ ਇਹਦੇ ਨਾਲ ਪੀੜਤ ਹੁੰਦੇ ਆ, ਇਹਦੀ ਜਿਹੜੀ ਆ ਸਫਾਈ ਜ਼ਰੂਰੀ ਆ। ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾਉਣਾ ਇਹ ਸਾਡਾ।
ਤੁਸੀਂ ਇੱਕ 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 ਨੰਬਰ ਤੋਂ ਤੁਸੀਂ ਕਹਿੰਦੇ ਹੋ ਸ਼ੁਰੂ ਕੀਤਾ, ਤੁਹਾਡੇ ਇੱਕ ਨੰਬਰ ਉੱਪਰ ਤੁਹਾਡੇ ਹੀ ਉੱਥੋਂ ਦੇ ਇੱਕ ਵਿਧਾਇਕ ਜਿਹੜੇ ਅਸੀਂ ਕਹਿ ਦਈਏ ਪੱਥਰ ਜਿਹੜੇ ਲਾਏ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਤਖਤੀਆਂ ਕਹਿ ਦਿੰਦੇ ਆ ਜਾਂ ਨੀਂਹ ਪੱਥਰ ਕਹਿ ਦਿੰਦੇ ਆ, ਉਹ ਤੋੜਦੇ ਨਜ਼ਰ ਆਏ। ਜੇ ਉਹ ਤੋੜੇ ਗਏ ਤਾਂ ਉਹ ਇੱਕ ਪਰਸੈਂਟ ਕੰਮ ਨਹੀਂ ਹੋਇਆ ਪੱਪੀ ਜੀ।
ਦੇਖੋ, ਜਿਹੜਾ ਕੰਮ ਸਟਾਰਟ ਹੋਇਆ ਹੋਇਆ ਉਹਦੇ ਵਿੱਚ ਪਹਿਲੇ ਤਰ੍ਹਾਂ ਅਫਸਰ ਨਾ ਉਸ ਗੱਲ ਨੂੰ ਲੈਣ ਵੀ ਜਿਵੇਂ ਪਹਿਲਾਂ ਸਮਾਂ ਨਿਕਲ ਗਿਆ, ਉਹਨਾਂ ਨੂੰ ਚੌਕਸੀ ਹੈ ਇਸ ਗੱਲ ਦੀ।
ਹੂੰ
ਇਸ ਗੱਲ ਦਾ ਐਲਾਨ ਆ ਸਾਡੇ C M ਸਾਹਿਬ ਵੀ ਕਰ ਰਹੇ ਆ, ਅਸੀਂ ਵੀ ਕਰ ਰਹੇ ਆ, ਸਾਰੇ ਉਹਨਾਂ ਦੇ ਵਿਧਾਇਕ ਵੀ, ਉਹ ਕੰਮ ਨੂੰ ਪਹਿਲੇ ਤਰ੍ਹਾਂ ਟਪਾਇਆ ਨਹੀਂ ਜਾਣਾ ਜਿਵੇਂ ਪੱਚੀ ਸਾਲ ਪਹਿਲਾਂ ਟਪਾਤੇ।
ਜਿਹੜਾ ਕੰਮ ਤੁਹਾਡਾ ਤੁਹਾਡੀ ਸਰਕਾਰਾਂ ਦੀ ਜ਼ਿੰਮੇਵਾਰੀ ਆ, ਉਹ ਕੰਮ ਤਾਂ ਹੁਣ ਸਮਾਜ ਸੇਵੀ ਕਰ ਰਹੇ ਆ, ਹੁਣ ਧਰਨੇ ਲਾ ਕੇ ਕਰਨੇ ਪੈ ਰਹੇ ਆ। ਸਮਾਜ ਸੇਵੀ ਤਾਂ ਇਹ ਕਹਿ ਰਹੇ ਆ ਪੰਦਰਾਂ ਸਤੰਬਰ ਹੈ ਤੁਹਾਡੇ ਕੋਲ, ਜੇ ਪੰਦਰਾਂ ਸਤੰਬਰ ਤੱਕ ਕੋਈ ਕਾਰਵਾਈ ਕਰਦੇ ਹੋ ਠੀਕ ਹੈ, ਨਹੀਂ ਤਾਂ ਅਸੀਂ ਵੱਡਾ ਐਕਸ਼ਨ ਕਰਾਂਗੇ।
ਦੇਖੋ, ਇਹ ਕੋਈ ਗੁੱਡਾ ਗੁੱਡੀ ਦਾ ਖੇਡ ਨਹੀਂਗਾ।
ਹੂੰ
ਬਰੀਕੀ ਲੈਵਲ ਤੇ ਇਹਦੇ ਨਾਲ ਪੰਜਾਬ ਦਾ ਵਪਾਰ ਵੀ ਜੁੜਿਆ ਹੋਇਆ, ਇਹਦੇ ਨਾਲ ਇੰਡਸਟਰੀ ਵੀ ਜੁੜੀ ਹੋਈ ਹੈ, ਇਹਦੇ ਨਾਲ ਆਪਣੇ ਡੈਰੀਆਂ ਵਾਲੇ ਵੀ, ਕਈ ਦਾਇਰੇ ਐਸੇ ਆ ਜਿਹੜੇ ਇਸ ਕੰਮ ਦੇ ਨਾਲ ਜੁੜੇ ਹੋਏ ਆ। ਉਹਨਾਂ ਨੂੰ ਬੰਦ ਕਰਨਾ, ਉਹਨਾਂ ਦੇ ਨਾਲ ਬੈਠ ਕੇ ਮੀਟਿੰਗ ਕਰਕੇ ਉਸ ਕੰਮ ਨੂੰ ਉੱਥੇ ਆਪਣੇ ਅੰਜਾਮ ਤੱਕ ਪਹੁੰਚਾਉਣਾ, ਇਹ ਸਾਰਾ ਸੀ।
ਮੀਟਿੰਗਾਂ ਹੋਈਆਂ,
ਬਿਲਕੁਲ ਹੋਈਆਂ ਨੇ, ਹੋ ਰਹੀਆਂ ਨੇ ਤੇ ਹੋਈਆਂ ਵੀ ਨੇ ਔਰ ਕਰਾਂਗੇ ਵੀ, ਔਰ ਇਹ ਕੰਮ ਕਰਨਾ ਵਾ।
ਪਰ ਇੰਡਸਟਰੀ ਦੇ ਨਾਲ ਇੱਕ ਛੋਟਾ ਮਿਲ ਜਾਣੀਆਂ, ਡਾਈ ਇੰਡਸਟਰੀ ਥੋੜਾ ਬਹੁਤ ਪਾਣੀ ਉਹਦੇ ਵਿੱਚ ਪਾਉਂਦੀ ਨਜ਼ਰ ਆਈ। ਅਫਸਰ ਸਾਹਿਬਾਨਾਂ ਤੇ ਸਵਾਲ ਖੜੇ ਹੋ ਰਹੇ ਨੇ, ਇਸ ਸੈਸ਼ਨ ਦੇ ਵਿੱਚ ਹੋ ਰਹੇ ਨੇ ਕਿ ਉਹ ਕੰਮ ਕਰਦੇ ਨਜ਼ਰ ਨਹੀਂ ਆਉਂਦੇ, ਸਰਕਾਰ ਚੁੱਪ ਬੈਠੀ ਹੈ ਕਿ ਲਗਾਤਾਰ ਚਾਹੇ ਉਹ ਕੈਮੀਕਲ ਫੈਕਟਰੀਆਂ ਨੇ, ਚਾਹੇ ਚਮੜਾ ਫੈਕਟਰੀਆਂ ਨੇ, ਚਾਹੇ ਡਾਈ ਫੈਕਟਰੀਆਂ ਨੇ, ਉਹ ਪਾਣੀ ਤਾਂ ਇਸੇ ਹੀ ਦਰਿਆ 'ਚ ਸੁੱਟ ਰਹੀਆਂ ਨੇ।
ਸਰਕਾਰ ਚੁੱਪ ਨਹੀਂ ਬੈਠੀ, ਸਰਕਾਰ ਕੰਮ ਕਰ ਰਹੀ ਆ।
ਹੂੰ
ਸਰਕਾਰ ਪਹਿਲੇ ਤਰ੍ਹਾਂ ਇਹ ਨਹੀਂ ਵੀ ਪੌਣੇ ਪੰਜ ਸਾਲ ਬਾਅਦ ਕੰਮ ਕਰਨਾ ਸਟਾਰਟ ਕਰੋ ਤੇ ਲੋਕਾਂ ਨੂੰ ਕਹਿ ਦੋ ਸਾਡਾ ਸਮਾਂ ਨਿਕਲ ਗਿਆ। ਸਮਾਂ ਨਹੀਂ ਕੱਢ ਰਹੇ, ਕੰਮ ਕਰ ਰਹੇ ਆ ਔਰ ਕੰਮ ਕੀਤਾ ਵੀ ਆ, ਕਰਾਂਗੇ ਵੀ ਅੱਗਿਓਂ। ਜਿਹੜਾ ਕੰਮ ਰਹਿੰਦਾ ਵਾ ਤੁਹਾਨੂੰ ਪੂਰਾ ਕਰਕੇ ਦਿਖਾਵਾਂਗੇ।
ਪੱਪੀ ਜੀ, ਮੇਰਾ ਆਖਰੀ ਸਵਾਲ ਹੈ, ਜਿਹੜਾ ਕੰਮ ਰਹਿੰਦਾ ਇਹ ਪਾਣੀ ਨੂੰ ਸਾਫ਼ ਕਰਨਾ ਤੁਹਾਡੀ ਤਾਂ ਇੱਕ ਵੱਡੀ ਜ਼ਿੰਮੇਵਾਰੀ ਹੈ। ਹਰ ਇੱਕ ਸਟੇਟ ਤੋਂ ਮੁੱਖ ਮੰਤਰੀ ਪੰਜਾਬ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਹੱਤ ਦਾ ਇੱਕ ਹੋਕਾ ਜਿਹੜਾ ਗੁਰਬਾਣੀ ਦਾ ਫਰਮਾਨ ਉਹ ਦਿੰਦੇ ਨਜ਼ਰ ਆਉਂਦੇ ਨੇ। ਕਦੋਂ ਅਸੀਂ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਦੇ ਵਜੋਂ ਦੇਖਾਂ, ਕਦੋਂ ਉਹ ਕਾਲਾ ਪਾਣੀ ਸਾਨੂੰ ਇੱਕ ਸਾਫ਼ ਪਾਣੀ ਦੇ ਵਿੱਚ, ਕਿਉਂਕਿ ਮੈਂ ਲੋਕਾਂ ਨੂੰ ਜਾਣਦਾ, ਲੋਕਾਂ ਤੋਂ ਰਿਪੋਰਟਾਂ ਲਈਆਂ, ਲੋਕ ਕਹਿੰਦੇ ਇਸ ਤੋਂ ਨਹਾਉਂਦੇ ਰਹੇ ਆ, ਅਸੀਂ ਇੱਥੇ ਖੇਡਦੇ ਰਹੇ ਆ, ਹੁਣ ਉਹ ਪਾਣੀ ਜਿਹੜਾ ਕਿ ਆ ਦੇਖਣ ਯੋਗ ਵੀ ਨਹੀਂ।
ਲੋਕਾਂ ਨੇ ਨਹੀਂ, ਅਸੀਂ ਆਪ ਖੁਦ ਅਸੀਂ ਨਹਾਉਂਦੇ ਵੀ ਰਹੇ ਆ, ਸਾਡੇ ਉੱਥੇ ਆਪਣੇ ਦਿਨ ਤਿਉਹਾਰ ਵੀ ਮਨਾਉਂਦੇ ਸੀ। ਮੈਂ ਤੁਹਾਨੂੰ ਦੱਸਿਆ ਵੀ ਗੁਰੂ ਦੀ ਚਰਨ ਛੋਹ ਧਰਤੀ ਆ ਉਹ ਬੁੱਢਾ ਦਰਿਆ। ਪਰ ਇਹ ਗੱਲ ਮੈਂ ਤੁਹਾਨੂੰ ਜ਼ਰੂਰ ਜ਼ਿੰਮੇਵਾਰੀ ਨਾਲ ਵੀ ਕਹਿ ਸਕਦਾ, ਇਹਨੂੰ ਦੁਬਾਰਾ ਬੁੱਢਾ ਦਰਿਆ ਬਣਾਉਣਾ ਵਾ। ਇਹ ਪਿਛਲੇ ਸਮੇਂ ਦੀਆਂ ਸਰਕਾਰਾਂ ਤਰ੍ਹਾਂ ਨਹੀਂ ਵੀ ਸਮਾਂ ਕੱਢਣਾ ਵਾ, ਕੰਮ ਕਰਨਾ ਵਾ ਜ਼ਮੀਨੀ ਲੈਵਲ ਤੇ।
ਠੀਕ ਹੈ, ਸੋ ਕੰਮ ਕੀਤਾ ਜਾਊਗਾ ਜ਼ਮੀਨੀ ਪੱਧਰ ਤੇ ਤੇ ਦੁਬਾਰਾ ਬੁੱਢਾ ਦਰਿਆ ਬਣਾਇਆ ਜਾਊਗਾ।
Thank.
ਹੁਣ ਦੇਖਣਾ ਹੈ ਸਰਕਾਰ ਦੇ ਵਾਅਦੇ ਦਾਅਵੇ ਕਦੋਂ ਸੱਚਾਈ ਵਿੱਚ ਤਬਦੀਲ ਹੁੰਦੇ ਨਜ਼ਰ ਆਉਣਗੇ। ਮੈਂ ਸਰਕਾਰ ਆਪਣੇ ਸਹਿਯੋਗੀ ਬਿੰਤੇਸ਼ ਦੇ ਨਾਲ Rozana Spokesman, ਚੰਡੀਗੜ੍ਹ।